ਕਸਬਾ ਘੱਗਾ ਦੇ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਵਿਖੇ ਅੱਜ ਲੰਬੜਦਾਰ ਯੂਨੀਅਨ ਦੀ ਭਰਵੀਂ ਮੀਟਿੰਗ ਕੀਤੀ ਗਈ ਹੈ। ਸੂਬਾ ਪੱਧਰੀ ਪਹੁੰਚੇ ਉੱਥੇ ਲੰਬੜਦਾਰ ਯੂਨੀਅਨ ਦੇ ਆਗੂ ਅਤੇ ਹੋਰ ਮੈਂਬਰ ਸਾਹਿਬਾਨਾਂ ਨੇ ਇਸ ਮੀਟਿੰਗ ਵਿੱਚ ਵੱਡੇ ਕਈ ਫੈਸਲੇ ਲਿੱਤੇ ਨੇ, ਜਿੱਥੇ ਕਿ ਉਹਨਾਂ ਨੂੰ ਜਿਹੜੇ ਅ, ਲੰਬੜਦਾਰ ਯੂਨੀਅਨ ਦੇ ਵੱਡੇ ਅਹੁਦੇਦਾਰ ਸੀ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਔਰ ਇਸ ਲੰਬੜਦਾਰ ਯੂਨੀਅਨ ਦੇ ਵਿੱਚ ਉਹਨਾਂ ਨੇ ਮ, ਭਾਰੀ ਇਕੱਠ ਦੇ ਵਿੱਚ ਅ, ਲੰਬੜਦਾਰਾਂ ਨੂੰ ਵੱਡੇ ਹੱਕ ਦਿਵਾਉਣ ਦੇ ਵਾਅਦੇ ਕੀਤੇ ਆ। ਅਸੀਂ ਗੱਲ ਕਰਦੇ ਹਾਂ ਉਹਨਾਂ ਨਾਲ ਕਿਸ ਤਰ੍ਹਾਂ ਦੀ ਮੀਟਿੰਗ ਦਾ ਅੱਜ ਏਜੰਡਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੇਵਾ ਦੇਸ਼ ਦੀ ਜਿੰਦੜੀ ਬੜੀ ਔਖੀ, ਗੱਲਾਂ ਕਹਿਣੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਨੇ ਦੇਸ਼ ਦੀ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਵਿਖੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ ਸਾਹਿਬ ਰਖਾਏ ਗਏ ਸੀਗੇ, ਉਹਨਾਂ ਦੇ ਪਰਸੋਂ ਤੋਂ ਲੈ ਕੇ ਆਰੰਭ ਕੀਤੇ ਗਏ ਸੀ, ਜਿੱਥੇ ਅੱਜ ਪੰਜਾਬ ਭਰ ਦੇ ਲੰਬੜਦਾਰ ਵੱਖ-ਵੱਖ ਥਾਵਾਂ ਤੋਂ ਆਏ ਨੇ, ਇੱਥੇ ਪਹੁੰਚੇ ਨੇ, ਕਿਉਂਕਿ ਉਹਨਾਂ ਦੀਆਂ ਕਈ ਮੰਗਾਂ ਵੀ ਸੀ, ਜਿਹੜੇ ਨਾਲ ਨਾਲ ਉਹਨਾਂ ਨੇ ਇੱਥੇ ਅੱਜ ਭਾਰੀ ਇਕੱਠ ਕਰਕੇ ਇੱਥੇ, ਜਿੱਥੇ ਕਿ ਪੰਜਾਬ ਲੈਵਲ ਦਾ ਪੂਰਾ ਵੱਡਾ ਇਕੱਠ ਇਹਨਾਂ ਨੇ ਲੰਬੜਦਾਰਾਂ ਨੇ ਕੀਤਾ ਹੈ, ਕਿਉਂਕਿ ਕਾਫੀ ਦੂਰ ਦੂਰ ਤੋਂ ਜਿਹੜੇ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਅ, ਲੰਬੜਦਾਰ ਪਹੁੰਚੇ ਨੇ। ਅੱਜ ਇੱਥੇ ਜਿਹੜੇ ਕਿ ਪ੍ਰੋਗਰਾਮ ਦੇ ਵਿੱਚ ਕਾਫੀ ਵੱਡਾ ਪ੍ਰੋਗਰਾਮ ਸੀਗਾ, ਹਰ ਇੱਕ ਤਰ੍ਹਾਂ ਦੇ ਪ੍ਰਬੰਧ ਵੀ ਕੀਤੇ ਹੋਏ ਸੀ। ਅੱਜ ਇਹਨਾਂ ਨੇ ਇੱਥੇ ਜਿਹੜਾ ਕਿ ਵਿਚਾਰ ਵਟਾਂਦਰੇ ਵੀ ਕੀਤੇ ਆ, ਜਿਹੜੀਆਂ ਆਪਣੀਆਂ ਮੰਗਾਂ ਸੰਬੰਧੀ ਕਈ ਮੰਗਾਂ ਸੀ ਜਿਹੜੀਆਂ ਇਹਨਾਂ ਦੀਆਂ ਕਿ ਸਰਕਾਰ ਦੇ ਨਾਲ ਇੱਕ ਅ, ਕਾਫੀ ਲੰਮੇ ਸਮੇਂ ਤੋਂ ਅ, ਅੜਿੱਕਾ ਬਣਿਆ ਹੋਇਆ ਸੀਗਾ, ਉਹ ਮੰਗਾਂ ਦੇ ਸੰਬੰਧ ਦੇ ਵਿੱਚ ਵੀ ਅੱਜ ਇਹਨਾਂ ਨੇ ਇੱਥੇ ਪਹੁੰਚ ਕੇ ਆਪਣੇ ਵਿਚਾਰ ਵਟਾਂਦਰੇ ਕੀਤੇ ਆ ਔਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੰਗਾਂ ਜਿਹੜੀਆਂ ਇਹਨਾਂ ਦੀਆਂ ਹੁਣ ਉਹ ਨੇਪਰੇ ਚਾੜ੍ਹਨ ਵਾਸਤੇ ਇਹ ਇੱਕ ਵੱਡਾ ਸਟੈਂਡ ਲੈਣਗੇ। ਹਾਂਜੀ ਪ੍ਰਧਾਨ ਜੀ, ਤੁਸੀਂ ਚੀਫ ਪੈਟਨਰ ਹੋ ਪੰਜਾਬ ਦੇ, ਕਿਸ ਤਰ੍ਹਾਂ ਦੇ ਅੱਜ ਜਿਹੜਾ ਤੁਸੀਂ ਇਹ ਪ੍ਰੋਗਰਾਮ ਦੇ ਵਿੱਚ ਉਲੀਕਿਆ ਗਿਆ ਸਮਾਂ ਔਰ ਕਿਸ ਤਰ੍ਹਾਂ ਜਿਹੜੇ ਲੰਬੜਦਾਰ ਯੂਨੀਅਨ ਅੱਜ ਅ, ਸੂਬਾ ਲੈਵਲ ਦੀ ਇਕੱਠੀ ਹੋਈ?
ਅੱਜ ਅੱਠ ਮਾਰਚ ਨੂੰ ਜਿਹੜਾ ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਨੰਬਰਦਾਰ ਯੂਨੀਅਨ ਛੇ ਸੌ ਤਰਤਾਲੀ ਨੇ, ਉਹਦੇ ਵਿਚਕਾਰ ਵਿਸ਼ੇਸ਼ ਤੌਰ ਤੇ ਸਾਡੇ ਗੁਰਪਾਲ ਸਿੰਘ ਜੀ ਸਮਰਾ ਪੰਜਾਬ ਦੇ ਪ੍ਰਧਾਨ ਨੇ ਸਾਡੇ ਉਹ ਪਹੁੰਚੇ, ਸਰਦਾਰ ਸਰਜੀਤ ਸਿੰਘ ਜੀ ਨਨੇੜਾ ਕਾਰਜਕਾਰਨੀ ਪ੍ਰਧਾਨ, ਰਛਪਾਲ ਸਿੰਘ ਜੀ ਕਲਾਰ ਅਤੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚੋਂ ਪ੍ਰਧਾਨ ਸਾਹਿਬ ਹਰਕਮਲ ਸਿੰਘ ਜੀ ਜਲੰਧਰ ਤੋਂ, ਮਾਨਸਾ ਤੋਂ, ਹੋਰ ਵੀ ਜ਼ਿਲ੍ਹਿਆਂ ਤੋਂ ਅਤੇ ਤਹਿਸੀਲਾਂ ਦੇ ਪ੍ਰਧਾਨ ਪਹੁੰਚੇ ਆ। ਲਗਾਤਾਰ ਜਿਹੜੀ ਜਦੋਂ ਵੀ ਤਿੰਨ ਸਾਲ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਲਗਾਤਾਰ ਮੀਟਿੰਗਾਂ ਕਰ ਰਹੀ ਹੈ, ਲਗਾਤਾਰ ਸਾਨੂੰ ਇਹ ਟਾਈਮ ਦੇ ਕੇ ਫਿਰ ਦੁਬਾਰਾ ਟਾਈਮ ਰੱਦ ਕਰ ਦਿੰਦੀ ਹੈ। ਲਗਾਤਾਰ ਜਿਹੜੀ ਨੰਬਰਦਾਰ ਯੂਨੀਅਨ ਦੇ ਵਿੱਚ ਮਾਯੂਸੀ ਪਾਈ ਜਾ ਰਹੀ ਹੈ। ਇਹਨਾਂ ਨੇ ਜਿਸ ਤੋਂ ਵੀ ਸਰਕਾਰ ਬਣੀ ਹੈ ਤੇ ਸਾਡੀ ਨੰਬਰਦਾਰ ਯੂਨੀਅਨ ਲਗਾਤਾਰ ਇਹਨਾਂ ਨੂੰ ਸਮਰਥਨ ਦੇ ਕੇ ਜਿਹੜੀਆਂ ਬਾਨਵੇਂ ਸੀਟਾਂ ਆਈਆਂ ਸੀ, ਉਹਨਾਂ ਵਿੱਚ ਬਹੁਤ ਵੱਡਾ ਯੋਗਦਾਨ ਸੀ ਨੰਬਰਦਾਰ ਯੂਨੀਅਨ ਦਾ। ਸੋ ਸਾਨੂੰ ਅੱਜ ਅਫਸੋਸ ਨਾਲ ਕਹਿਣਾ ਪੈ ਰਿਹਾ, ਤਿੰਨ ਸਾਲ ਬੀਤਣ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਵੀ ਗਰੰਟੀਆਂ ਵਿੱਚੋਂ ਜਦੋਂ ਪਾਈਆਂ ਸੀ ਵੀ ਦੋ ਮਹੀਨੇ ਤੋਂ ਬਾਅਦ ਜਿਹੜਾ ਹਰਾ ਪੈਨ ਨੇ ਨੰਬਰਦਾਰ ਯੂਨੀਅਨ ਦੇ ਜਿਹੜੀਆਂ ਮੰਗਾਂ ਨੇ ਉਹਨਾਂ ਪ੍ਰਤੀ ਬਿਲਕੁਲ ਲਾਗੂ ਕੀਤੀਆਂ ਜਾਣਗੀਆਂ। ਜਿਹੜੀ ਮੰਗ ਮੇਨ ਸੀ ਸਾਡੀ ਪਿਤਾ ਪੁਰਖੀ ਵਾਲੀ, ਉਹ ਤਾਂ ਭਗਵੰਤ ਸਿੰਘ ਮਾਨ ਦਾ ਸੀ ਵੀ ਇਹਦੇ ਵਿੱਚ ਸਾਡਾ ਲੱਗਦਾ ਹੀ ਕੁਝ ਨਹੀਂ ਸਰਕਾਰ ਦਾ, ਇਹਨੂੰ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਇਹਨੂੰ ਲਾਗੂ ਕਰਵਾਵਾਂਗੇ। ਜਿਹੜਾ ਤਿੰਨ ਹਜ਼ਾਰ ਰੁਪਈਆ ਸੀ ਉਹ ਜਿਹੜਾ ਹੈ ਉਹ ਵੀ ਬਿਲਕੁਲ ਆਉਂਦੇ ਬਿਲਕੁਲ ਘੱਟ ਏ, ਉਹਦੇ 'ਚ ਵੀ ਅਸੀਂ ਵਾਧਾ ਕਰਾਂਗੇ, ਤਿੰਨ ਹਜ਼ਾਰ ਰੁਪਈਆ ਦਾ ਦਿਆਂ ਦਿਆਂਗੇ, ਹੋਰ ਵੀ ਵਾਧਾ ਕਰਾਂਗੇ। ਸੋ ਸਾਡੀ ਸਮੁੱਚੀ ਟੀਮ ਨੇ ਸਮਰਥਨ ਦੇ ਕੇ ਜਿਹੜੀ ਇਹਨਾਂ ਦੀ ਸਰਕਾਰ ਬਣਾਈ ਸੀ। ਸੋ ਜਿੰਨੀ ਨਿਰਾਸ਼ਾ ਸਾਨੂੰ ਪਿਛਲੀਆਂ ਸਰਕਾਰਾਂ ਤੋਂ ਹੋਈ ਸੀ, ਉਸ ਤੋਂ ਵੱਧ ਜਿਹੜੀ ਨਿਰਾਸ਼ਾ ਹੈ ਉਹ ਇਸ ਸਰਕਾਰ ਤੋਂ ਹੋਈ ਹੈ। ਲਗਾਤਾਰ ਸਾਨੂੰ ਲਾਰੇਬਾਜ਼ੀ ਕਰਦੀ ਆ ਰਹੀ ਹੈ। ਪਹਿਲੀਆਂ ਸਰਕਾਰਾਂ ਨੇ ਤਾਂ ਕੁਛ ਨਾ ਸਾਨੂੰ ਦੇ ਵੀ ਦਿੱਤਾ ਸੀ, ਦਸ ਹਜ਼ਾਰ ਰੁਪਈਆ ਅਕਾਲੀ ਦਲ ਨੇ ਦਿੱਤਾ ਸੀ, ਪੰਜ ਸੌ ਰੁਪਈਆ ਕਾਂਗਰਸ ਨੇ ਦਿੱਤਾ ਸੀ, ਪਰ ਇਹ ਲਗਾਤਾਰ ਲਾਰੇਬਾਜ਼ੀਆਂ ਅੱਜ ਪੰਜਾਬ ਦੇ ਵਿੱਚ ਨੰਬਰਦਾਰਾਂ ਦੇ ਵਿੱਚ ਮਾਯੂਸੀ ਪਾਈ ਜਾ ਰਹੀ ਹੈ। ਸੋ ਜੇ ਸਾਡੀਆਂ ਮੰਗਾਂ ਲਈ ਇਹਨਾਂ ਧਿਆਨ ਨਹੀਂ ਕੀ ਦਿੱਤਾ ਤਾਂ ਸਾਡੇ ਪ੍ਰਧਾਨ ਜੀ ਅਤੇ ਸਾਡੀ ਸਮੁੱਚੀ ਟੀਮ ਪੂਰੇ ਪੰਜਾਬ ਦੇ ਵਿੱਚ ਮੀਟਿੰਗਾਂ ਕਰਕੇ ਪੂਰੇ ਨੰਬਰਦਾਰਾਂ ਨੂੰ ਲਾਮਬੰਦ ਕਰ ਰਹੀ ਹੈ ਔਰ ਆਉਣ ਸਮੇਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਸ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ ਔਰ ਸਰਕਾਰ ਨੂੰ ਪਤਾ ਲਾ ਦੇਣਗੇ ਜੇ ਅਸੀਂ ਬਾਨਵੇਂ ਜਿਤਾਉਣ ਜਾਣਦੇ ਹਾਂ ਤਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪਏਗਾ। ਸੋ ਸਾਡੀ ਸਰਕਾਰ ਨੂੰ ਬੇਨਤੀ ਹੱਥ ਜੋੜ ਕੇ ਕਿ ਸਾਡੀਆਂ ਜਲਦੀ ਤੋਂ ਜਲਦੀ ਜਿਹੜੀਆਂ ਮੰਗਾਂ ਜਿਹੜੀਆਂ ਦੋਵੇਂ ਤੁਸੀਂ ਗਰੰਟੀਆਂ ਪਾਈਆਂ ਇਹਨਾਂ ਨੂੰ ਲਾਗੂ ਕਰਵਾਇਆ ਜਾਵੇ।
ਜਿਵੇਂ ਕਿ ਲੰਬੜਦਾਰ ਯੂਨੀਅਨ ਵੱਲੋਂ ਕਾਫੀ ਵੱਡਾ ਸਮਾਂ ਉਲੀਕਿਆ ਗਿਆ ਹੈ, ਕਿਉਂਕਿ ਥਾਂ ਥਾਂ 'ਤੇ ਇਹਨਾਂ ਨੇ ਇਸ ਤੋਂ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਸੀਗੀਆਂ। ਅੱਜ ਜਿਹੜੀ ਮੀਟਿੰਗ ਕੀਤੀ ਹੈ ਇਹਦੇ ਵਿੱਚ ਵੀ ਜਿਵੇਂ ਕਿ ਸੂਬਾ ਲੈਵਲ 'ਤੇ ਜਿਹੜੇ ਅਹੁਦੇਦਾਰ ਵੀ ਹੋਰ ਵੀ ਲੰਬੜਦਾਰ ਪਹੁੰਚੇ ਆ ਪੰਜਾਬ ਭਰ ਦੇ ਵਿੱਚੋਂ, ਕਾਫੀ ਇਹਨਾਂ ਦਾ ਵੱਡਾ ਜਮਾਵੜਾ ਸੀਗਾ। ਨੰਨੇੜਾ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਮੀਟਿੰਗ ਦਾ ਤੁਹਾਡਾ ਏਜੰਡਾ ਸੀਗਾ ਔਰ ਜਿਹੜੇ ਕਿ ਹੋਰ ਲੰਬੜਦਾਰ ਜਿਹੜੇ ਆ ਉਹਨਾਂ ਨੂੰ ਵੀ ਕਿੰਨੀਆਂ ਕਾਸਾਂ ਤੁਹਾਡੇ ਤੋਂ
ਸਾਡਾ ਇਹ ਜਿਹੜੀਆਂ ਮੀਟਿੰਗਾਂ ਅਸੀਂ ਜ਼ਿਲ੍ਹਾ ਪੱਧਰੀ ਕਰ ਰਹੇ ਹਾਂ ਜੀ, ਸੱਤ ਜ਼ਿਲ੍ਹੇ 'ਚ ਮੀਟਿੰਗ ਅਸੀਂ ਕਰ ਚੁੱਕੇ ਹਾਂ। ਅੱਜ ਸਾਡੀ ਅੱਠ ਮਾਰਚ ਨੂੰ ਇੱਥੇ ਜ਼ਿਲ੍ਹਾ ਪਟਿਆਲਾ ਦੀ ਮੀਟਿੰਗ ਸੀ, ਜਿਸ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਗੁਰਪਾਲ ਸਿੰਘ ਜੀ ਸਮਰਾ, ਰਛਪਾਲ ਸਿੰਘ ਜੀ ਕੁਲਾਰ ਜਨਰਲ ਸਕੱਤਰ ਅਤੇ ਹਰਕਮਲ ਸਿੰਘ ਜੀ ਮੂਧ, ਅੰਮ੍ਰਿਤਪਾਲ ਸਿੰਘ ਜੀ ਜ਼ਿਲ੍ਹਾ ਮਾਨਸਾ ਪ੍ਰਧਾਨ ਅਤੇ ਵਿਸ਼ੇਸ਼ ਤੌਰ 'ਤੇ ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਅੱਜ ਦੀ ਮੀਟਿੰਗ ਹੋਈ ਹੈ ਗੁਰਦਰਸ਼ਨ ਸਿੰਘ ਜੀ ਗਲੋਲੀ ਚੀਫ ਪੈਟਰਨ ਪੰਜਾਬ, ਇਹ ਨਾਲ ਜ਼ਿਲ੍ਹਾ ਪ੍ਰਧਾਨ ਵੀ ਨੇ। ਸੋ ਸਾਡੀਆਂ ਦੋ ਮੰਗਾਂ ਜਿਹੜੀਆਂ ਪਹਿਲਾਂ ਵੀ ਅਸੀਂ ਦੱਸ ਚੁੱਕੇ ਹਾਂ ਕਿ ਇਸ ਦੇ ਵਿੱਚ ਜਿਹੜੀ ਗਰੰਟੀ ਦਿੱਤੀ ਸੀ ਮਾਨ ਸਾਹਿਬ ਨੇ ਸੋਲਾਂ ਤਰੀਕ ਨੂੰ ਇਲੈਕਸ਼ਨ ਦੌਰਾਨ, ਉਹਨਾਂ ਨੇ ਇਹੀ ਗੱਲ ਆਖੀ ਸੀ ਕਿ ਵੀ ਤਿੰਨ ਹਜ਼ਾਰ ਰੁਪਈਆ ਹਰਿਆਣੇ ਦੀ ਤਰਜ਼ 'ਤੇ ਤੁਹਾਨੂੰ ਦਊਂਗਾ ਮੈਂ। ਦੂਜਾ ਜਿਹੜਾ ਰਵਾਇਤੀ ਨੰਬਰਦਾਰ ਹੈ, ਜਿਵੇਂ ਪਹਿਲਾਂ ਬਣਦੇ ਹੁੰਦੇ ਸੀ, ਉਸੇ ਤਰ੍ਹਾਂ ਤੁਹਾਡਾ ਨੰਬਰਦਾਰ ਬਣਿਆ ਕਰੂਗਾ। ਦੋ ਮਹੀਨੇ ਬਾਅਦ ਮੇਰੀ ਤੁਹਾਡੇ ਨਾਲ ਗਰੰਟੀ ਹੈ, ਪਹਿਲੀ ਤੁਹਾਡੀ ਉਹ 'ਚ ਪਾਸ ਮੈਂ ਕਰੂੰਗਾ। ਇਹ ਦੋਏ ਮੰਗਾਂ ਸਾਨੂੰ ਗਰੰਟੀ ਦਿੱਤੀ, ਪਰ ਲੇਕਿਨ ਤਿੰਨ ਸਾਲ ਬੀਤਣ ਦੇ ਬਾਵਜੂਦ ਅਸੀਂ ਮੰਗ ਪੱਤਰ ਵੀ ਦੇ ਦਿੱਤੇ।
ਆ ਔਰ ਕਿਸ ਤਰ੍ਹਾਂ ਦਾ ਵਿਸ਼ਵਾਸ ਤੁਸੀਂ ਉਹਨਾਂ ਨੂੰ ਦਵਾਇਆ ਹੁਣ?
ਲੰਬੜਦਾਰਾਂ ਨੂੰ ਅੱਜ ਦੀ ਜਿਹੜੀ ਮੀਟਿੰਗ, ਬੜੀ ਭਰਵੀਂ ਮੀਟਿੰਗ ਜਿਹੜੀ ਹੋਈ ਆ ਪਟਿਆਲਾ ਜ਼ਿਲ੍ਹੇ ਦੀ, ਸਾਡੀ ਅੱਠਵੇਂ ਜ਼ਿਲ੍ਹੇ ਦੇ ਵਿੱਚ ਇਹ ਮੀਟਿੰਗ ਸੀਗੀ। ਅਸੀਂ ਹਮੇਸ਼ਾ ਮਤਲਬ ਜਿੱਦਾਂ ਸ਼ੁਰੂ ਕੀਤੀਆਂ ਆਜ਼ਾਦੀਆਂ ਮੀਟਿੰਗਾਂ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਨੀਆਂ ਹੈਗੀਆਂ, ਔਰ ਸਰਕਾਰ ਨੇ ਸਾਨੂੰ ਭਰੋਸਾ ਤਾਂ ਦਿੱਤਾ ਹੈਗਾ ਅਠਾਈ ਤਰੀਕ ਨੂੰ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਜਿਹੜੀਆਂ ਮੰਗਾਂ ਤੁਹਾਡੀਆਂ ਮੰਨੀਆਂ ਜਾਣਗੀਆਂ। ਔਰ ਮੈਨੂੰ ਵੀ ਆਸ ਸੀਗੀ ਵੀ ਉੱਥੇ ਸਾਰਾ ਮਾਲ ਮਹਿਕਮੇ ਦੇ ਨਾਲ ਸਾਡੀ ਜਿਹੜੀ ਮੰਤਰੀ ਦੇ ਨਾਲ ਮੀਟਿੰਗ ਹੋਈ, ਉਹਦੇ ਵਿੱਚ ਸਾਰੇ ਸਾਡੇ ਐਫ ਸੀ ਆਰ ਵੀ ਨਾਲ ਸੀਗੇ, ਨਾਲ ਹੋਰ ਅਫਸਰ ਸੀਗੇ। ਉਹਨਾਂ ਨੇ ਸਾਰਿਆਂ ਨੇ ਭਰੋਸਾ ਦਿੱਤਾ ਵੀ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਅਸੀਂ ਸੀ ਐਮ ਤੋਂ ਮੀਟਿੰਗ ਲੈ ਕੇ ਤੁਹਾਡਾ ਜਿਹੜਾ ਲੰਬੜਦਾਰਾਂ ਦਾ ਜਿਹੜੀਆਂ ਮੰਗਾਂ ਆ ਉਹ ਕੀਤੀਆਂ ਜਾਣਗੀਆਂ। ਜਿੱਦਾਂ ਵੱਖ ਵੱਖ ਬੁਲਾਰਿਆਂ ਨੇ ਦੱਸਿਆ ਹੈਗਾ, ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਚੱਲਦੀਆਂ ਆਉਂਦੀਆਂ, ਜਿਹੜੀਆਂ ਜਿਨ੍ਹਾਂ 'ਤੇ ਅਸੀਂ ਜ਼ੋਰ ਪਾਇਆ ਹੋਇਆ, ਉਹ ਇੱਕ ਪਿਤਾ ਪੁਰਖੀ ਆ, ਇੱਕ ਜਿਹੜਾ ਮਾਣ ਭੱਤਾ ਸਾਡਾ ਉਹ ਪਿਛਲੇ ਅੱਠ ਸਾਲ ਤੋਂ ਨਹੀਂ ਹਾਲੇ ਵਧਾਇਆ ਕਿਸੇ ਨੇ ਪਿਛਲੀ ਸਰਕਾਰ ਦੀ। ਇਹੋ ਜਿਹੀਆਂ ਜਿਹੜੀਆਂ ਮੰਗਾਂ ਲੈ ਕੇ ਅਸੀਂ ਚੱਲੇ ਹਾਂ। ਅੱਜ ਅਸੀਂ ਪੂਰਾ ਲੰਬੜਦਾਰਾਂ ਨੂੰ ਭਰੋਸਾ ਵੀ ਦਿੱਤਾ ਕਿ ਤੁਸੀਂ ਸਾਨੂੰ ਚੁਣਿਆ, ਅਸੀਂ ਇਹ ਕਮੇਟੀ ਦੇ ਮੈਂਬਰ ਬਣਾਏ ਤੁਸੀਂ, ਔਰ ਅਸੀਂ ਪੂਰੀ ਆਪਣੀ ਬਾਹ ਜਿਹੜੀ ਆ ਉਹ ਲਾਈ ਜਾਂਦੇ ਹਾਂ ਵੀ ਸਰਕਾਰ ਸਾਨੂੰ ਕੁਛ ਨਾ ਕੁਛ ਦੇਵੇ, ਲੰਬੜਦਾਰਾਂ ਨੂੰ ਤੁਹਾਨੂੰ ਅਸੀਂ ਦੱਸਣ ਵਾਲੇ ਬਣੀਏ ਵੀ ਅਸੀਂ ਆਹ ਤੁਹਾਡੇ ਲਈ ਕੀਤਾ ਹੈਗਾ ਔਰ ਆਹ ਸਾਡਾ ਬਾਕੀ ਰਹਿ ਗਿਆ।
ਜਿਵੇਂ ਕਿ ਇਹ ਗੁਰਪਾਲ ਸਿੰਘ ਸਮਰਾ ਜਿਹੜੇ ਕਿ ਸੂਬਾ ਪ੍ਰਧਾਨ ਸੀ ਦੱਸ ਰਹੇ ਸਨ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਔਰ ਲੰਬੜਦਾਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਸੀਗੇ। ਕੀ ਲੱਗ ਰਿਹਾ ਤੁਹਾਨੂੰ ਪਿੰਡਾਂ ਦੇ ਵਿੱਚ, ਜਿਹੜੇ ਇਲਾਕੇ ਦੇ ਵਿੱਚ? ਨਾਮ ਦੱਸਿਓ ਆਪਣਾ।
ਜਸਵਿੰਦਰ ਸਿੰਘ।
ਮੈਂ ਜਸਵਿੰਦਰ ਸਿੰਘ ਸ਼ੇਰਗੜ੍ਹ, ਨੰਬਰਦਾਰ ਸ਼ੇਰਗੜ੍ਹ ਤੋਂ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਪ੍ਰਧਾਨ ਸਮਰਾ ਸਾਹਿਬ ਦੇ, ਸਾਡੇ ਜ਼ਿਲ੍ਹੇ ਪਟਿਆਲੇ ਦੇ ਪ੍ਰਧਾਨ ਗੁਰਦਰਸ਼ਨ ਸਿੰਘ ਜੀ ਚੀਫ ਪੈਟਰਨ ਪੰਜਾਬ, ਅਤੇ ਸਾਡੇ ਬਲਾਕ ਪਾਤੜਾਂ ਦੇ ਪ੍ਰਧਾਨ ਜਿਹੜੇ ਸਰਦਾਰ ਗੁਰਪ੍ਰੀਤ ਸਿੰਘ ਜੀ ਦੁਗਾਲ ਸਾਹਿਬ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਸਮੁੱਚੀ ਸਾਰੀ ਇਲਾਕੇ ਦੀ ਸੰਗਤ, ਜ਼ਿਲ੍ਹੇ ਪਟਿਆਲੇ ਦੀ ਸੰਗਤ ਅਤੇ ਸਮੁੱਚੀ ਜਿਹੜੀ ਸਟੇਟ ਦੀ ਬੋਡੀ ਨੂੰ ਬੁਲਾ ਕੇ ਸਾਰਿਆਂ ਦੇ ਨੰਬਰਦਾਰਾਂ ਦੇ ਰੂਬਰੂ ਕਰਾਇਆ ਅਤੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਅਤੇ ਸ਼ੁਕਰਾਨਾ ਕੀਤਾ ਗੁਰੂ ਮਹਾਰਾਜ ਦਾ। ਜਿੱਥੇ ਸਾਰੇ ਪੰਜਾਬ ਨੰਬਰਦਾਰ ਦਾ ਸਰਦਾਰ ਸਮਰਾ ਸਾਹਿਬ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਵਿਸ਼ਵਾਸ ਦਵਾ ਕੇ ਇਹਨਾਂ ਨੇ ਸਰਕਾਰ ਬਣਾਈ, ਔਰ ਸਰਕਾਰ ਨਾਲ ਜਿਹੜੇ ਕੀਤੇ ਹੋਏ ਵਾਅਦੇ, ਜਿਹੜੇ ਸਰਕਾਰ ਨੇ ਇਹਨਾਂ ਨੇ ਆਪਦੀਆਂ ਮੰਗਾਂ ਜਿਹੜੀਆਂ ਉਸ ਟਾਈਮ ਰੱਖੀਆਂ ਸੀ, ਜਿਨ੍ਹਾਂ ਦੇ ਵਿੱਚੋਂ ਜਿੰਨੀਆਂ ਗਰੰਟੀਆਂ ਸਰਕਾਰ ਨੇ ਦਿੱਤੀਆਂ, ਉਹਦੇ ਵਿੱਚ ਨੰਬਰਦਾਰਾਂ ਦੀ ਵੀ ਮੰਗਾਂ ਨੂੰ ਉਹਨਾਂ ਨੇ ਐਜ ਗਰੰਟੀ ਕਬੂਲਿਆ ਸੀ ਅਤੇ ਆਪਦੇ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਰੱਖਿਆ ਸੀ। ਸਾਨੂੰ ਉਮੀਦ ਏ ਵੀ ਨੰਬਰਦਾਰਾਂ ਦੀਆਂ ਜਿੰਨੀਆਂ ਮੰਗਾਂ ਨੇ ਉਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਮੁੱਚੀ ਅਗਵਾਈ ਦੇ ਵਿੱਚ ਚੱਲ ਰਹੀ ਏ, ਉਹ ਜ਼ਰੂਰ ਮੰਗਣਗੇ, ਮੰਨਣਗੇ ਇਹਨਾਂ ਦੀਆਂ ਮੰਗਾਂ, ਅਤੇ ਸਾਨੂੰ ਸਮਰਾ ਸਾਹਿਬ 'ਤੇ ਵਿਸ਼ਵਾਸ ਏ।
ਤੁਸੀਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਤੁਹਾਡਾ
ਅੱਜ ਦੀ ਮੀਟਿੰਗ ਜਿਹੜੀ ਆ, ਸਰਦਾਰ ਗੁਰਦਰਸ਼ਨ ਸਿੰਘ ਜੀ ਗਲੋਲੀ ਸੂਬਾ ਚੀਫ ਪੈਟਰਨ ਨਾਲ ਜ਼ਿਲ੍ਹਾ ਪ੍ਰਧਾਨ ਨੇ, ਸੋ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਮੀਟਿੰਗ ਤੇ ਬਹੁਤ ਵਧੀਆ ਚੰਗੇ ਪ੍ਰਬੰਧ ਇੱਥੇ ਹੋਏ ਨੇ, ਚੰਗਾ ਵੱਡਾ ਇਕੱਠ ਹੋਇਆ। ਸੋ ਇਹ ਵਧਾਈ ਦੇ ਪਾਤਰ ਨੇ ਕਿ ਇਹਨਾਂ ਨੇ ਬਹੁਤ ਵਧੀਆ ਅੱਜ ਦੀ ਮੀਟਿੰਗ ਦੇ ਪ੍ਰਬੰਧ ਕੀਤੇ ਆ। ਸੋ ਦੂਸਰਾ, ਜਿਵੇਂ ਕਿ ਸੂਬਾ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਸਮਰਾ ਔਰ ਉਹਨਾਂ ਦੀ ਸਮੁੱਚੀ ਟੀਮ, ਸਰਦਾਰ ਸਰਜੀਤ ਸਿੰਘ ਨੇੜਾ ਸੂਬਾ ਕਾਰਜਕਾਰੀ ਪ੍ਰਧਾਨ, ਇਹਨਾਂ ਦੀ ਅਗਵਾਈ ਦੇ ਵਿੱਚ ਹਰੇਕ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਚੱਲ ਰਿਹਾ। ਸੋ ਜੇਕਰ ਸਰਕਾਰ ਆ ਮਹੀਨੇ ਦੇ ਵਿੱਚ ਵਿੱਚ ਲੰਬੜਦਾਰਾਂ ਦੀਆਂ ਮੰਗਾਂ ਪੂਰੀਆਂ ਕਰ ਦਿੰਦੀ ਹੈ ਤੇ ਧੰਨਵਾਦ ਉਹਨਾਂ ਦਾ ਅਸੀਂ ਕਰਾਂਗੇ, ਜੇਕਰ ਨਹੀਂ ਕਰਦੀ ਤੇ ਫਿਰ ਕੋਈ ਵੱਡਾ ਐਕਸ਼ਨ ਜਿਹੜਾ ਉਹ ਯੂਨੀਅਨ ਵੱਲੋਂ ਲਿਆ ਜਾਊਗਾ। ਸੋ ਸੂਬਾ ਪ੍ਰਧਾਨ ਦੀ ਇਹੀ ਜਿਹੜੀ ਸਾਰੀ ਸੋਚ ਚੱਲ ਰਹੀ ਹੈ ਕਿ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰਕੇ ਉਸ ਤੋਂ ਉਪਰੰਤ ਸਾਰੇ ਨੰਬਰਦਾਰਾਂ ਦਾ ਜਿਹੜੀ ਜੋ ਵੀ ਫੈਸਲਾ ਆ, ਉਹ ਵੱਡਾ ਸੰਘਰਸ਼ ਇੱਕ ਜਿਹੜਾ ਉਹ ਲਿਖਿਆ ਜਾਊਗਾ। ਸੋ ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਨੰਬਰਦਾਰਾਂ ਨਾਲ ਕੀਤਾ ਵਾਅਦਾ ਪੂਰਾ ਕਰਕੇ, ਤੇ ਜਿਵੇਂ ਅੱਗੇ ਇਹਨਾਂ ਨੇ ਨੰਬਰਦਾਰਾਂ ਨੇ ਉਹਨਾਂ ਦਾ ਮਦਦ ਕੀਤੀ ਆ, ਜੇ ਇਹ ਵੱਡੇ ਪੱਧਰ ਤੇ ਉਹਨਾਂ ਦੀ ਮਤਲਬ ਹੁਣ ਮੰਗਾਂ ਮੰਨਦੇ ਨੇ ਤੇ ਗਾਂਹ ਵੀ ਇਸੇ ਤਰ੍ਹਾਂ ਸਰਕਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਮੰਗਾਂ ਜਿਹੜੀਆਂ ਜਲਦੀ ਤੋਂ ਜਲਦੀ ਪ੍ਰਵਾਨ ਕੀਤੀਆਂ ਜਾਣ।
ਜਿਵੇਂ ਕਿ ਸੂਬਾ ਸਰਕਾਰ ਵੱਲੋਂ ਵੀ ਕੀਤੇ ਹੋਏ ਵਾਅਦੇ, ਇਹਨਾਂ ਨੇ ਕਿਹਾ ਕਿ ਲੰਬੜਦਾਰਾਂ ਨੇ ਵੀ ਜਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਲੰਬੜਦਾਰਾਂ ਵਾਸਤੇ ਇੱਕ ਹਰਾ ਪੈਨ ਚੱਲੂਗਾ ਹੁਣ, ਪਰ ਚੁਣੌਤੀਆਂ ਬਹੁਤ ਜ਼ਿਆਦੀਆਂ ਹੈ, ਸਰਕਾਰ ਨੂੰ ਸਮਾਂ ਘੱਟ ਹੈ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਲੰਬੜਦਾਰ ਜਿਹੜੇ ਕਿ ਅੱਜ ਐਡੇ ਵੱਡੇ ਭਾਰੀ ਇਕੱਠ ਦੇ ਵਿੱਚ ਸੂਬਾ ਲੈਵਲ ਤੇ ਇਕੱਠੇ ਹੋਏ ਆ, ਕਿੰਨਾ ਸਮੇਂ ਤੱਕ ਪੂਰੀਆਂ ਕਰਨਗੇ ਜਾਂ ਇਹਨਾਂ ਦਾ ਜਿਹੜਾ ਸਰਕਾਰ ਤੱਕ ਕੀ ਮੈਸੇਜ ਪਹੁੰਚੇਗਾ।